ਲਾਈਵ ਸੱਚ ਟੀਵੀ ਤੋਂ ਬਖਸ਼ੀਸ਼ ਆਜ਼ਾਦ ਦੇ ਨਾਲ ਇਸ ਵਕਤ BKU ਏਕਤਾ ਉਗਰਾਹਾਂ ਦੀ ਜਿਹੜੀ ਇੱਕ ਵੱਡੀ ਟੀਮ ਸ਼ਾਮਲ ਹੈ, ਉਹਨਾਂ ਤੋਂ ਅਸੀਂ ਜਥੇਬੰਦੀ ਦੇ ਹਰ ਜਿਹੜਾ ਅੰਦਰੂਨੀ ਡਿਸਿਪਲਨ ਹੈ, ਉਹਦੀ ਜਾਣਕਾਰੀ ਲੈ ਰਹੇ ਹਾਂ। ਇੱਕ ਗੱਲ ਜ਼ਰੂਰੀ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਇਹਨੂੰ ਹਰ ਵਿਅਕਤੀ ਤੱਕ ਪਹੁੰਚਾਓ। ਇਹ ਬਹੁਤ ਖਾਸ ਕਿਸਮ ਦੀ ਜਥੇਬੰਦਕ ਜਾਣਕਾਰੀ ਹੈ। ਲਾਈਵ ਸੱਚ ਟੀਵੀ ਦਾ ਜਿਹੜਾ ਫੇਸਬੁੱਕ ਪੇਜ ਹੈ, ਉਸ ਨੂੰ ਲਾਈਕ ਕਰੋ। YouTube ਦੇ ਉੱਪਰ ਲਾਈਵ ਸੱਚ ਟੀਵੀ ਨੂੰ ਤੁਸੀਂ ਆਪਣੇ ਕੋਲ ਸਬਸਕ੍ਰਾਈਬ ਕਰੋ। ਇਹ ਇੱਕ ਲੋਕ ਸੰਘਰਸ਼ਾਂ ਨੂੰ ਅੱਗੇ ਲੈ ਕੇ ਜਾਣ ਲਈ ਅਸੀਂ ਇਹ ਮੀਡੀਆ ਬਣਾਇਆ। ਤੁਹਾਨੂੰ ਪਤਾ ਹੈ ਕਿ ਸਾਡੇ ਤਿੰਨ ਚੈਨਲ ਅਕਾਊਂਟ ਨੇ ਜਿਹੜੇ, ਉਹ ਪਹਿਲਾਂ ਫੇਸਬੁੱਕ ਨੇ ਇਸ ਲਈ ਬੰਦ ਕਰ ਦਿੱਤੇ ਕਿਉਂਕਿ ਅਸੀਂ ਵਿਚਾਰਧਾਰਕ ਰਿਪੋਰਟਿੰਗ ਕਰਦੇ ਹਾਂ, ਜਿਹੜੀ ਇੱਥੋਂ ਦੀ ਹਕੂਮਤ ਨੂੰ ਮਨਜ਼ੂਰ ਨਹੀਂ ਹੈ। ਸੋ ਅਸੀਂ ਆਪਣੀ ਗੱਲ ਵੱਲ ਆਉਂਦੇ ਹਾਂ। ਸਾਡੇ ਨਾਲ BKU ਏਕਤਾ ਦੇ ਦੋ ਸੂਬਾ ਆਗੂ ਮੌਜੂਦ ਨੇ। ਭੈਣ ਜੀ, ਕੀ ਨਾਮ ਹੈ ਤੁਹਾਡਾ, ਕੀ ਅਹੁਦਾ ਤੁਹਾਡਾ?
ਮੇਰਾ ਨਾਮ ਹਰਿੰਦਰ ਬਿੰਦੂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਆਗੂ।
ਪ੍ਰਧਾਨ ਜੀ, ਤੁਹਾਡਾ ਕੀ ਨਾਮ ਹੈ ਤੇ ਅਹੁਦਾ ਕੀ ਹੈ ਜਥੇਬੰਦੀ 'ਚ?
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਦੇਖੋ ਜੀ, ਦੋ ਸੀਨੀਅਰ ਆਗੂ ਮੌਜੂਦ ਨੇ। ਦੇਖੋ ਜੀ, ਅਸੀਂ ਲੋਕਾਂ ਦੇ ਵਿੱਚ ਤੁਰਦੇ ਆਂ, ਫਿਰਦੇ ਆਂ, ਦੂਜੀਆਂ ਜਥੇਬੰਦੀਆਂ ਨਾਲ ਵਿਚਰਦੇ ਆਂ, ਕੁਝ ਸਵਾਲ ਉੱਠਦੇ ਨੇ। ਕਹਿੰਦੇ ਕਿ ਵੇਖੋ ਜੀ, ਜਿਹੜੇ BKU ਏਕਤਾ ਉਗਰਾਹਾਂ ਜਥੇਬੰਦੀ ਹੈ, ਇਹ ਆਪਦੇ ਇਕੱਠ ਨੂੰ, ਇਕੱਠ ਤਾਂ ਹੁੰਦਾ 10 ਕੁ ਹਜ਼ਾਰ ਦਾ, ਤੇ ਕਹਿ ਦਿੰਦੇ ਨੇ ਜੀ ਸਾਡਾ 50,000 ਬੰਦਾ, ਸਾਡਾ ਲੱਖ ਬੰਦਾ। ਕਹਿੰਦੇ ਵੀ ਇਹਨਾਂ ਕੋਲ ਕੋਈ ਫਿਗਰ ਨਹੀਂ ਹੁੰਦੀ, ਐਵੇਂ ਤੁੱਕੇ ਨਾਲ ਹੀ ਕਹਿ ਦਿੰਦੇ ਨੇ। ਇਹਦੇ ਬਾਰੇ ਔਰ ਦੂਸਰੇ ਕਈ ਹੋਰ ਸਵਾਲ ਨੇ ਵੀ ਇਹ ਇੰਨਾ ਫੰਡ ਆਉਂਦਾ, ਉਹ ਫੰਡ ਇਹਦਾ ਉਹਦਾ ਇਹ ਕਿਵੇਂ ਹਿਸਾਬ ਕਿਤਾਬ ਰੱਖਦੇ ਹੋਣਗੇ, ਇਹ ਹੇਠਲੇ ਤੋਂ ਤਾਂਹ ਤੱਕ ਜਿਹੜੇ ਆਗੂ ਨੇ ਉਹ ਕਿਤੇ ਨਾ ਕਿਤੇ ਫੰਡ ਚੋਂ ਵੀ ਕੋਈ ਨਾ ਕੋਈ ਚੋਰੀ ਕਰਦੇ ਹੋਣਗੇ, ਤੇ ਹੋਰ ਵੀ ਕਾਫੀ ਸਾਰੇ ਸਵਾਲ ਉੱਠਦੇ ਨੇ। ਆਪਾਂ ਇੱਕ ਇੱਕ ਸਵਾਲ ਦੇ ਉੱਪਰ ਗੱਲ ਕਰਦੇ ਹਾਂ। ਅੱਛਾ, ਪਹਿਲੀ ਤਾਂ ਗੱਲ ਆਪਾਂ ਕਰਦੇ ਹਾਂ ਜੀ, ਜਿਹੜਾ ਇਕੱਠ ਆ ਤੁਹਾਡਾ, ਉਹਦਾ ਤੁਸੀਂ ਤੁੱਕੇ ਨਾਲ ਕਹਿੰਦੇ ਹੋ ਵੀ ਅੱਜ 50,000 ਜਾਂ ਲੱਖ ਬੰਦਾ ਲੱਗਦਾ, ਜਾਂ ਉਹਦਾ ਕੋਈ ਤੁਹਾਡੇ ਕੋਲ ਕੋਈ ਮਤਲਬ ਇੱਕ ਪੈਟ, ਇੱਕ ਸਹੀ ਫਿਗਰ ਵੀ ਹੁੰਦੀ ਹੈ?
ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਬਕਾਇਦਾ ਲਿਖਤੀ ਰਿਕਾਰਡ ਰੱਖ ਰਹੇ ਹਾਂ, ਕਿਹੜੇ ਇਕੱਠ ਦੇ ਵਿੱਚ ਕਿੰਨੇ ਬੰਦੇ ਆਏ, ਕਿੰਨੀਆਂ ਔਰਤਾਂ ਆਈਆਂ। ਉਹਦੇ 'ਚ ਇੱਥੋਂ ਤੱਕ ਵੀ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਇਹ ਵੀ ਦੱਸ ਰਹੇ ਵੀ ਕਿੰਨੇ ਮਜ਼ਦੂਰ ਆਏ, ਕਿੰਨੀਆਂ ਮਜ਼ਦੂਰ ਔਰਤਾਂ ਆਈਆਂ, ਇਹ ਬਕਾਇਦਾ ਬਣਾਇਆ ਹੋਇਆ ਹੈ। ਉਸ ਤੋਂ ਬਾਅਦ ਸਾਡਾ ਹੈਗਾ ਕਿੰਨੇ ਪਿੰਡ ਆਏ, ਉਹਨਾਂ ਕੋਲੇ ਕਿੰਨੇ ਝੰਡੇ ਸੀਗੇ। ਉਸ ਤੋਂ ਬਾਅਦ ਜਿਹੜੇ ਸਾਧਨ ਹੈ, ਵੱਡੀਆਂ ਬੱਸਾਂ ਕਿੰਨੀਆਂ ਸੀ, ਮਿੰਨੀਆਂ ਬੱਸਾਂ ਕਿੰਨੀਆਂ ਸੀ, ਕੈਂਟਰ ਕਿੰਨੇ ਸੀਗੇ, ਪਿਕਅੱਪਾਂ ਕਿੰਨੀਆਂ ਸੀ, ਬੰਦ ਗੱਡੀਆਂ ਕਿੰਨੀਆਂ ਸੀਗੀਆਂ, ਟਰਾਲੀਆਂ ਕਿੰਨੀਆਂ ਸੀ, ਮੋਟਰਸਾਈਕਲ ਕਿੰਨੇ ਸੀ, ਇਹ ਕਰਦੇ ਆ। ਉਸ ਤੋਂ ਗਾਹਾਂ ਜਿਹੜੇ ਪਿੰਡ ਆਏ, ਕਿੰਨਾ ਦੁੱਧ ਲੈ ਕੇ ਆਏ, ਉਹ ਦੁੱਧ ਦਾ ਵੀ ਬਕਾਇਦਾ ਰਿਕਾਰਡ ਹੈ। ਉਸ ਤੋਂ ਅੱਗੇ ਜੇ ਰਾਤ ਇੱਕ ਦਾ ਕੋਈ ਮਤਲਬ ਧਰਨਾ ਚੱਲਦਾ, ਬਹੁਤੇ ਦਿਨ ਦੇ ਹੁੰਦੇ, ਜੇ ਰਾਤ ਦੇ ਚੱਲਦੇ ਆ, ਰਾਤ ਦੇ ਵਿੱਚ ਕਿੰਨੇ ਮਤਲਬ ਮਰਦ ਰਹੇ, ਕਿੰਨੀਆਂ ਔਰਤਾਂ ਰਹੀਆਂ, ਕਿੰਨੇ ਪਿੰਡ ਸੀ, ਤੇ ਉਹਨਾਂ ਦੇ ਵਿੱਚੋਂ ਅਸੀਂ ਆਪ ਦਾ ਸ਼ਬਦ ਵਰਤਿਆ ਵੀ ਭਾਈ ਸਾਹਿਬ ਕਿੰਨੇ ਸੀ।
ਇਹ ਪ੍ਰਚਲਿਤ ਆ ਸਾਡੇ। ਜਦੋਂ ਅਸੀਂ ਪੁੱਛਦੇ ਆ ਕਿਸੇ ਨੂੰ ਵੀ ਤੁਹਾਡੇ ਭਾਈ ਸਾਹਿਬ ਕਿੰਨੇ ਸੀ, ਉਹ ਜਿੰਨੇ ਉਹਨੂੰ ਟੱਕਰਦੇ ਕਰਦੇ ਆ, ਪਤਾ ਲੱਗਦਾ ਨਾਲ ਦੀ ਨਾਲ ਲਿਖਾਉਂਦੇ ਆ। ਉਹਦਾ ਸਾਡੇ ਕੋਲ ਕੋਈ ਐ ਨਹੀਂ ਹੈਗਾ ਵੀ ਕੋਈ ਤੁੱਕਾ ਲਾਉਂਦੇ ਆ। ਆਹ ਸਾਡੇ ਕੋਲ ਰਜਿਸਟਰ ਪਿਆ, ਤੁਹਾਨੂੰ ਬਕਾਇਦਾ ਅਸੀਂ ਰਜਿਸਟਰ ਦਿਖਾਉਂਦੇ ਆ।
ਅੱਛਾ।
ਅਸੀਂ ਜਿਹੜੇ ਮਤਲਬ ਧਰਨੇ ਪਟਿਆਲੇ ਤੇ ਬਾਦਲ ਚ ਲਾਏ, ਅਸੀਂ ਇਹ 22 ਤਰੀਕ ਨੂੰ ਇਹਦੀ ਸਮਾਪਤੀ ਕੀਤੀ ਹੈ।
ਅੱਛਾ, ਇਹ ਰਜਿਸਟਰ ਹੈ ਜਿਹਦੇ ਵਿੱਚ ਤੁਸੀਂ ਰਿਕਾਰਡ ਰੱਖਦੇ ਹੋ।
ਹਾਂਜੀ ਹਾਂਜੀ।
ਅੱਛਾ, ਇੱਕ ਇੱਕ ਸਾਫ਼ ਕਰ ਦਿਓ, ਭਾਈ ਸਾਹਿਬ ਕੌਣ ਜੀ? ਭਾਈ ਸਾਹਿਬ ਦਾ ਕੀ ਮਤਲਬ ਹੈ?
ਅਸੀਂ ਜਿਹੜੇ ਬੰਦੇ ਸ਼ਰਾਬ ਪੀਂਦੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੁਹਾਡੇ ਕਿੰਨੇ ਨੇ ਸ਼ਰਾਬ ਪੀਤੀ, ਉਹਨੂੰ ਹਿਸਾਬ ਉਹਦਾ ਨਾਂ ਇਹ ਦੇਤਾ ਵੀ ਯਾਰ ਤੁਹਾਡੇ ਭਾਈ ਸਾਹਿਬ ਕਿੰਨੇ ਆ।
ਉਹਦਾ ਕੋਡ ਵਰਡ ਰੱਖਿਆ, ਅੱਛਾ, ਭਾਈ ਸਾਹਿਬ ਕਿੰਨੇ ਆ?
ਹਾਂ, ਆ ਤੁਹਾਨੂੰ ਮੈਂ ਰਜਿਸਟਰ ਦੇ ਵਿੱਚ,
ਇਹ ਸ਼ਰਾਬ ਪੀਣ ਵਾਲਿਆਂ ਦਾ ਕੋਡ ਵਰਡ ਰੱਖਿਆ BKU ਏਕਤਾ ਉਗਰਾਹਾਂ ਨੇ ਕਿ ਭਾਈ ਸਾਹਿਬ ਕਿੰਨੇ ਆ। ਹਾਂਜੀ,
ਮੈਂ ਤੁਹਾਨੂੰ ਰਜਿਸਟਰ ਦਾ ਬਕਾਇਦਾ ਉਹ ਦਿਖਾ ਰਿਹਾ। ਆ ਸਾਡੇ ਜਿੰਨੇ ਜ਼ਿਲ੍ਹੇ ਚੱਲਦੇ ਆ, ਉਹ ਜ਼ਿਲ੍ਹਿਆਂ ਦੇ ਮੋਹਰੇ ਲਿਖੇ ਹੋਏ ਆ। ਇਹਦੇ ਉੱਤੇ ਸਾਡੇ ਬਕਾਇਦਾ ਉਹ ਖਾਨਾ ਲਿਖ ਕੇ ਲਾਇਆ ਹੋਇਆ। ਦੇਖੋ, ਆਹ ਕੁੱਲ ਗਿਣਤੀ, ਇਹ 'ਚ ਕਿਸਾਨ ਕਿੰਨੇ ਆ, ਔਰਤਾਂ ਕਿੰਨੀਆਂ, ਮਜ਼ਦੂਰ ਕਿੰਨੇ ਆ, ਮਜ਼ਦੂਰ ਔਰਤਾਂ ਕਿੰਨੀਆਂ, ਆ ਪਿੰਡ ਕਿੰਨੇ ਆ, ਇਹਦਾ ਮਤਲਬ ਨਾਲ ਝੰਡੇ ਕਿੰਨੇ ਆ, ਵਹੀਕਲ ਕਿਹੜੇ ਕਿਹੜੇ ਆ। ਅੱਡੋ ਅੱਡੀ ਫਿਰ ਵਹੀਕਲਾਂ ਦਾ ਹੈਗਾ, ਵੱਡੀਆਂ ਬੱਸਾਂ ਹੈ, ਮਿੰਨੀਆਂ ਬੱਸਾਂ ਹੈ, ਕੈਂਟਰ ਹੈ, ਪਿਕਅਪ ਹੈ, ਬੰਦ ਗੱਡੀ ਹੈ, ਟਰਾਲੀ ਹੈ, ਕਾਰਾਂ ਹੈ, ਮੋਟਰਸਾਈਕਲ ਹੈ। ਇਹਦੋਂ ਆਹ ਸਾਡਾ ਦੁੱਧ ਦਾ ਖਾਨਾ ਆ ਗਿਆ। ਇਹਦੇ ਕੋਈ ਰਾਤ ਨੂੰ ਮਤਲਬ ਮੋਰਚੇ 'ਚ ਰਹਿੰਦੇ ਆ ਤਾਂ ਉਹਦੇ 'ਚ ਲਿਖਿਆ ਹੋਇਆ ਕਿ ਕਿਸਾਨ ਕਿੰਨੇ ਹੈ, ਕਿਸਾਨ ਮਤਲਬ ਰਾਤ ਨੂੰ ਔਰਤਾਂ ਕਿੰਨੀਆਂ ਰਹੀਆਂ ਤੇ ਕਿੰਨੇ ਪਿੰਡ ਸੀ। ਲਾਸਟ ਸਾਡਾ ਜੇ ਖਾਨਾ ਹੈਗਾ ਕਿ ਸ਼ਰਾਬ ਪੀਤੀ ਵਾਲੇ ਕਿੰਨੇ ਆ। ਉਸ ਤੋਂ ਬਾਅਦ ਸਾਡਾ ਜਿਹੜਾ ਖਰਚਾ ਕਿਸੇ ਮਤਲਬ ਵਹੀਕਲਾਂ ਦਾ ਕਿੰਨਾ ਖਰਚਾ ਹੈਗਾ, ਉਹ ਬਣਾਇਆ ਹੋਇਆ। ਦੇਖੋ, ਇਹਦੇ 'ਚ ਅਸੀਂ 22 ਤਰੀਕ ਨੂੰ ਜਿਹੜਾ ਇਹ ਮੋਰਚਾ ਸਮਾਪਤ ਕੀਤਾ ਹੈ, ਇਸ ਮੋਰਚੇ ਦੀ ਜਿਹੜੀ ਗਿਣਤੀ ਹੈ ਉਹਦੇ 35,837 ਹੈ, ਜਿਹਦੇ 2833 ਔਰਤਾਂ ਹੈ, 744 ਪਿੰਡ ਹੈ। ਉਸ ਇੱਕ ਦਿਨ ਦਾ ਜਿਹੜਾ ਖਰਚਾ ਹੈ 22,43,150 ਖਰਚਾ ਹੈ।
ਇੱਕ ਦਿਨ ਦਾ ਖਰਚ 22,43,150 ਰੁਪਏ ਇੱਕ ਦਿਨ ਦਾ ਖਰਚ ਆਇਆ।
ਹਾਂ, ਇਹ ਵਹੀਕਲਾਂ ਦਾ ਖਰਚਾ ਸਿਰਫ, ਦੂਜੀ ਚੀਜ਼ ਦਾ ਖਰਚਾ ਨਹੀਂ ਵੀ ਜਿਹਦੇ 'ਚ ਟੈਂਟ ਲੱਗੇ ਹੈ, ਪੱਖੇ ਲੱਗੇ, ਉਦੋਂ ਗਰਮੀ ਲੱਗੀ ਸੀ, ਉਹ ਸਾਰੇ ਖਰਚੇ ਵੱਖਰੇ ਸੀ, ਲੰਗਰ ਪਾਣੀ ਦੇ ਸਾਰੇ ਖਰਚੇ ਵੱਖਰੇ ਸੀ। ਹੁਣ ਤੁਹਾਨੂੰ ਇਹਦੇ 'ਚ ਖਾਣਾ ਕਿਉਂਕਿ ਰਾਤ ਨੂੰ ਹੀ ਰਹੇ, ਤੁਹਾਨੂੰ ਹੀ ਲੱਗਦਾ ਹੋਣਾ ਵੀ ਉਸ ਇੱਕ ਮਿੰਟ ਮੈਂ ਖਾਣਾ
ਇੱਕ ਮਿੰਟ ਜੀ, ਇੱਕ ਮਿੰਟ। ਆਹ ਦੇਖੋ ਜੀ, ਇਹ ਰਜਿਸਟਰ ਜਿਹੜਾ ਹੈ ਇਹ ਕੋਈ ਛੋਟਾ ਰਜਿਸਟਰ ਨਹੀਂ ਹੈ, ਇਹ ਬਹੁਤ ਮੋਟਾ ਰਜਿਸਟਰ ਹੈ, ਵੱਡੇ ਵੱਡੇ ਸ਼ਾਹੂਕਾਰਾਂ ਦੀ ਵਹੀ ਨਾਲੋਂ ਵੀ ਮੋਟਾ। ਇਹ ਸਾਨੂੰ ਬੜੀ ਵਿਲੱਖਣ ਚੀਜ਼ ਲੱਗੀ ਹੈ। ਅੱਗੇ ਅਸੀਂ ਸਮਝਦੇ ਹਾਂ ਪ੍ਰਧਾਨ ਜੀ ਹੋਰਾਂ ਤੋਂ, ਬੜੀ ਹੀ ਵਿਲੱਖਣ ਚੀਜ਼ ਲੱਗੀ ਹੈ। ਸ਼ਾਇਦ ਅਸੀਂ ਕਿਸੇ ਵੀ ਜਥੇਬੰਦੀ ਦੇ ਵਿੱਚ ਇੰਜ ਨਹੀਂ ਵੇਖਿਆ ਵੀ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਕਿਸਾਨ, ਕਿੰਨੀਆਂ ਕਿਸਾਨ ਔਰਤਾਂ, ਕਿੰਨੇ ਮਜ਼ਦੂਰ, ਕਿੰਨੇ ਵਹੀਕਲ, ਕਿੰਨਾ ਰੋਜ਼ਾਨਾ ਦਾ, ਕਿੰਨੀਆਂ ਬੱਸਾਂ, ਕਿੰਨੀਆਂ ਕਾਰਾਂ, ਵੱਖਰਾ ਵੱਖਰਾ ਖਾਨਾ ਜਿਹੜਾ ਉਹ ਇਹਨਾਂ ਨੇ ਬਣਾਇਆ ਔਰ ਇਹਦਾ ਇਹ ਹਿਸਾਬ ਰੱਖਦੇ ਨੇ।
ਇਹਦੇ। ਹਾਂ, ਇਹਦੇ ਜਿਹੜਾ ਉਦੋਂ 21 ਤਰੀਕ ਦਾ ਜਿਹੜਾ ਖਾਨਾ ਜਿਹਦੇ 'ਚ ਉਹਦੇ ਰਾਤ ਨੂੰ ਵੀ ਰਹੇ ਨੇ। ਆ ਦੇਖੋ, ਸਾਡਾ ਲਾਸਟ ਖਾਨੇ 'ਚ ਆਇਆ ਬਠਿੰਡੇ ਵਾਲੇ, ਤੁਹਾਨੂੰ ਪੁੱਛਿਆ ਵੀ ਕਿੰਨੇ ਆ, ਉਹਨੇ ਕਿਹਾ 5 ਭਾਈ ਸਾਹਿਬ ਹੈ। ਆ ਸਾਰੇ ਖਾਨੇ 'ਚ ਉਹ ਜਿਵੇਂ ਨਾਂ ਲਿਖਿਆ ਹੋਇਆ ਹੈ, ਜਿਹਨੇ ਕਿਸੇ ਨੇ ਨਹੀਂ ਬਕਾਇਦਾ ਦੱਸਿਆ ਉਹਦਾ ਖਾਨਾ ਖਾਲੀ ਹੈ ਗਿਆ।
ਅੱਛਾ,
ਇਸ ਕਿਸਮ ਦੀ ਪੂਰੀ ਸਾਡੀ ਉਹ ਹੈਗੀ ਆ, ਉਹ ਇਹ ਹੈਗੀ ਆ ਸਾਡੀ ਸਿਰਫ ਜਿਹੜੇ ਵਹੀਕਲਾਂ ਤੇ ਕਿੰਨੇ ਖਰਚੇ ਹੋਏ, ਕਿੰਨੇ ਲੋਕ ਆਏ। ਇਹ ਤੋਂ ਬਿਨਾਂ ਸਾਡਾ ਜਿਹੜਾ ਬਕਾਇਦਾ ਸੂਬਾ ਕਮੇਟੀ ਦਾ ਹਿਸਾਬ ਕਿਤਾਬ ਹੈ, ਅਸੀਂ ਹਾੜੀ ਸਾਉਣੀ ਫੰਡ ਇਕੱਠਾ ਕਰਦੇ ਹਾਂ, ਕਿਉਂਕਿ ਹਾੜੀ ਹੋ ਗਈ, ਇੱਕ ਸਾਉਣੀ ਹੋ ਗਈ, ਦੋ ਦਫਾ ਫੰਡ ਕਰਦੇ ਹਾਂ। ਤੇ ਸੂਬਾ ਕਮੇਟੀ, ਜ਼ਿਲ੍ਹਾ ਕਮੇਟੀ ਜਾਂ ਬਲਾਕ ਕਮੇਟੀਆਂ ਆਮ ਤੌਰ ਤੇ ਸਿੱਧਾ ਫੰਡ ਨਹੀਂ ਇਕੱਠਾ ਕਰਦੀਆਂ। ਕੋਈ ਵਿਸ਼ੇਸ਼ ਹਾਲਤ ਹੈਗੀ ਉਦੋਂ ਭਾਵੇਂ ਕਿਸੇ ਨੇ ਕੀਤਾ ਹੋਵੇ। ਅਸੀਂ ਪਿੰਡ ਜਿਹੜੀਆਂ ਇਕਾਈਆਂ ਉਹਨਾਂ ਨੂੰ ਕਹਿੰਦੇ ਆ ਵੀ ਸਮਾਹੀ ਜ਼ੋਰ ਨਾਲ ਫੰਡ ਇਕੱਠਾ ਕਰੋ। ਉਹਦੇ ਅਸੀਂ ਸੂਬਾ ਕਮੇਟੀ ਦਾ ਫੈਸਲਾ ਕੀਤਾ ਹੋਇਆ ਹੈ ਕਿ 45,000 ਤੱਕ ਤੀਜਾ ਹਿੱਸਾ ਉਹਨੇ ਬਲਾਕ ਨੂੰ ਦੇਣਾ ਹੈ ਪਿੰਡ ਨੇ। ਤੇ ਜੇ ਪਿੰਡ ਕੋਲੇ ਉਸ ਕੋਲੇ 2 ਲੱਖ ਹੋ ਜੇ, 4 ਲੱਖ ਹੋ ਜੇ, ਜਾਣੀ ਉਹ ਤੋਂ ਉਹੀ 15,000 ਲੈਣਾ, ਦੂਜੇ ਉਹ ਆਪਦੇ ਜਿਹੜੇ ਪਿੰਡਾਂ ਦੀਆਂ ਲੋੜਾਂ ਦੇ ਲਈ ਵਰਤੇ। ਇਸ ਕਿਸਮ ਦਾ ਰੱਖਿਆ ਹੋਇਆ। ਜੇ ਕਿਸੇ ਪਿੰਡ ਦੀ ਕੋਈ ਕਮਜ਼ੋਰ ਹੈਗੀ ਆ, ਮੰਨ ਲਓ ਉਹਨੇ 30,000 ਫੰਡ ਇਕੱਠਾ ਕਰਿਆ, ਉਹ ਤੋਂ 10 ਲੈਣਾ। ਇਸ ਕਿਸਮ ਦੇ ਹਿਸਾਬ ਨਾਲ ਜਿਹਨੇ ਨਾ ਸਾਡੇ ਕਿਤੇ ਬਲਾਕ ਦਾ ਫੰਡ ਘਟਿਆ, ਨਾ ਸਾਡੇ ਕੋਲ ਜ਼ਿਲ੍ਹੇ ਦਾ ਫੰਡ ਘਟਿਆ, ਨਾ ਸੂਬੇ ਦਾ ਫੰਡ ਘਟਿਆ। ਆਹ ਬਹੁਤ ਵੱਡਾ ਮੋਰਚਾ ਸੀਗਾ। ਇਹਦੇ 'ਚ ਸਾਨੂੰ ਪਤਾ ਸੀ ਵੀ ਜਿਹੜੇ ਸਮਾਹੀ ਫੰਡ ਹੁੰਦੇ ਆ ਉਹਦੇ ਹਿਸਾਬ ਨਾਲ ਨਹੀਂ ਸਰ ਸਕਦਾ। ਇਹਦੇ 'ਚ ਅਸੀਂ ਬਕਾਇਦਾ ਅਪੀਲ ਵੀ ਪਾਈ ਹੈ। ਸਾਡੇ ਜਨਰਲ ਸੈਕਟਰੀ ਦਾ ਉਹਦਾ ਜਿਹੜਾ ਖਾਤਾ ਹੈ, ਮਤਲਬ ਬੈਂਕ ਖਾਤਾ ਉਹ ਦਿੱਤਾ ਹੋਇਆ ਹੈ। ਉਸ ਬੈਂਕ ਖਾਤੇ 'ਚ ਜਾਂ ਸਾਡੇ ਕੋਲੇ ਨਗਦ ਅਸੀਂ ਮੰਨਦੇ ਹਾਂ ਵੀ ਇਹਦੇ 'ਚ ਕੋਈ 12 ਲੱਖ ਦੇ ਲਗਭਗ ਸਾਡੇ ਕੋਲੇ ਜਿਹੜਾ ਲੋਕਾਂ ਨੇ ਵਿਸ਼ੇਸ਼ ਮੋਰਚਾ ਦੇਖਦੇ ਹੋਏ ਦਿੱਤਾ ਹੈ। ਤੇ ਜਿਹੜੇ ਪਿੰਡਾਂ ਦਾ ਹੈਗਾ, ਜਿੰਨੇ ਲੰਮਾ ਸਮਾਂ ਚੱਲਿਆ, ਜਿਹੜੇ ਪਿੰਡ 'ਚ ਮੰਨ ਲਓ ਪਹਿਲਾਂ ਲੱਖ ਹੁੰਦਾ ਸੀ ਉੱਥੇ 4-5 ਹੋ ਗਿਆ, ਜਿਹਦੇ 3 ਲੱਖ ਹੁੰਦਾ ਸੀ ਉੱਥੇ 10-11 ਲੱਖ ਹੋ ਗਿਆ। ਯਾਨੀ ਲੋਕਾਂ ਨੂੰ ਪਤਾ ਵੀ ਜਿੱਡੇ ਵੱਡੇ ਖਰਚੇ ਹੈ, ਉਹਨੇ ਲੋਕਾਂ ਨੇ ਦਿਲ ਖੋਲ ਕੇ ਫੰਡ ਦਿੱਤੇ ਹੈ।
ਨਹੀਂ, ਮਤਲਬ ਫੰਡ ਦਾ ਪ੍ਰੋਪਰ ਹਿਸਾਬ ਕਿਤਾਬ ਰੱਖਦੇ ਹੋ। ਜਿਹੜੀ ਇਹ ਗੱਲ ਹੁੰਦੀ ਹੈ ਕਿ ਹੇਠਲੇ ਆਗੂ ਕੋਲ ਆ ਗਿਆ ਤਾਂ ਉਹਦਾ ਕੋਈ ਉੱਪਰ ਹਿਸਾਬ ਨਹੀਂ ਜਾਂ ਕੋਈ ਇਸ ਤਰ੍ਹਾਂ ਦਾ ਵੀ?
ਦੇਖੋ, ਇਹਦੇ 'ਚ ਜਿੰਨੀ ਕਿਸਾਨੀ ਦੀ ਕਮਜ਼ੋਰੀ ਵਾਲੀ ਹਾਲਤ ਹੈ, ਇਹ ਸਾਨੂੰ ਸ਼ੁਰੂ 'ਚ ਡਿੱਕੇ ਆਉਂਦੇ ਰਹੇ ਕਿ ਜਦੋਂ ਪਿੰਡ 'ਚ ਫੰਡ ਹੁੰਦੇ ਸੀਗੇ, ਖਜ਼ਾਨਚੀ ਕੋਲੇ, ਮਤਲਬ ਜਿਹੜਾ ਵੀ ਬਣਾਇਆ ਉਹਦੇ ਕੋਲੇ ਫੰਡ ਹੈ। ਮੰਨ ਲਓ ਉਹਨਾਂ ਦਾ ਕੋਈ ਬੱਚਾ ਢਿੱਲਾ ਹੋਇਆ, ਕੋਈ ਲੋੜਾਂ ਹੋ ਗਿਆ, ਅਗਲਾ ਦਾ ਕੋਈ ਗੱਲ ਨਹੀਂ, ਇੱਧਰ ਮੋੜ ਦਿਆਂਗੇ। ਇਸ ਕਿਸਮ ਦੇ ਜਿਹੜੇ ਸਾਂਝਾ ਫੰਡ ਉਹ ਘਰਾਂ 'ਚ ਵਰਤਿਆ ਜਾਂਦਾ ਰਿਹਾ। ਹੌਲੀ ਹੌਲੀ ਕੁਛ ਸਮੱਸਿਆ ਵੀ ਇਹ ਵੀ ਆਈਆਂ, ਜਦੋਂ ਉਹਨੂੰ ਕਹਿਣਾ ਵੀ ਯਾਰ ਦੱਸੋ ਗੱਲ ਕੀ ਹੋ ਗਈ, ਬੰਦੇ ਨੇ ਜੇ ਉਹਨੂੰ ਪਿੰਡ 'ਚੋਂ ਬੰਦੇ 50 ਤਿਆਰ ਆਉਣ ਨੂੰ ਤਿਆਰ ਹੈ, ਉਹ ਬੰਦੇ ਕਹਿੰਦੇ ਵੀ ਯਾਰ ਸਾਡੇ ਨਾਲ ਤਾਂ ਕੋਈ ਤੁਰਦਾ ਨਹੀਂ, ਕਿਉਂਕਿ ਪੈਸੇ ਤਾਂ ਉਹ ਚਲਾ ਬੈਠਿਆ ਘਰੇ, ਜੇ ਜਾਣਾ ਸਾਧਨ ਨੂੰ ਪੈਸੇ ਦੇਣੇ ਪੈਣੇ, ਪੈਸੇ ਕਿੱਥੋਂ ਦੇਵੇ। ਇਹ ਗੱਲ ਦੀ ਜਦੋਂ ਸਾਨੂੰ ਪੜਤਾਲ ਲੱਗਿਆ ਸੀ, ਬਕਾਇਦਾ ਇਜਲਾਸ 'ਚ ਫੈਸਲਾ ਕਰਕੇ ਕਿ 3 ਜਣੇ ਦੇ ਨਾਂ ਤੇ ਫੰਡ ਜਿਹੜਾ ਬਕਾਇਦਾ ਬੈਂਕਾਂ 'ਚ ਜਮ੍ਹਾਂ ਹੋਊਗਾ, ਇਹ ਪੂਰੀ ਤਰ੍ਹਾਂ ਸਾਡਾ ਤੁਰਿਆ ਹੋਇਆ ਹੈ ਤੇ ਇਹਦੀ ਲਗਾਤਾਰ ਪੜਤਾਲ ਅਸੀਂ ਕਰ ਰਹੇ ਹਾਂ। ਜੇ ਸਾਨੂੰ ਇਹ ਸਬੂਤ ਹੁੰਦਾ ਹੈ ਕਿ ਕਿਸੇ ਨੇ ਇਹਦੇ 'ਚ ਕੋਈ ਘਪਲੇਬਾਜ਼ੀ ਕੀਤੀ ਹੈ, ਅਸੀਂ ਕੋਈ ਰਿਆਇਤ ਨਹੀਂ ਕਰਦੇ, ਅਸੀਂ ਉਹਨਾਂ ਤੇ ਕਾਰਵਾਈ ਕੀਤੀ ਹੈ। ਝਲੂਰ ਦੇ ਵਿੱਚ ਬਲਵੀਰ ਹੈ ਝਲੂਰ, ਉਹ ਸਾਡਾ ਬਲਾਕ ਆਗੂ ਸੀਗਾ। ਜੇ ਬੁੱਧੀ ਪੱਖੋਂ ਕਹਿਣਾ ਹੋਵੇ, ਬੁਲਾਰੇ ਪੱਖੋਂ ਕਹਿਣਾ ਹੋਵੇ, ਅਸੀਂ ਐ ਮੰਨਦੇ ਕਿ ਸਾਡੇ ਨਾਲ ਵਾਧੂ ਸੀ, ਪਰ ਇਸ ਗੱਲ ਦੀ ਅਸੀਂ ਨਹੀਂ ਮੰਨੀ। ਜਦੋਂ ਇਹ ਇਸ ਕਿਸਮ ਦੀ ਹੋਈ, ਉਹਨੂੰ ਕਿਹਾ ਵੀ ਭਾਈ ਤੂੰ ਛੁੱਟੀ ਕਰ, ਸਧਾਰਨ ਮੈਂਬਰ ਕੋਸੇ ਰੱਖਿਆ ਵੀ ਜੇ ਸੁਧਰ ਕੇ ਦੁਬਾਰੇ ਆ ਜਾਏਗਾ ਕੋਈ ਗੱਲ ਨਹੀਂ, ਫਿਰ ਮਿਲ ਜਾਣਗੇ ਉਹਦਾ। ਨਹੀਂ ਹੋਇਆ, ਉਹ ਜਨ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਗਏ ਆ।
ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਸੀ ਦਰਸ਼ਨ ਸਿੰਘ, ਮੈਂ ਉਹਨਾਂ ਦੇ ਪਿੰਡ ਦਾ ਨਾਂ ਤਾਂ ਔਖ ਗਿਆ ਇਸ ਵੇਲੇ। ਉਹਨਾਂ ਨੇ ਵੀ ਮਤਲਬ ਫੰਡ ਲਿਆ, 5000 ਲਿਆ, ਉਹਦੀ ਕਿਤੇ ਰਿਕਾਰਡ 'ਚ ਨਹੀਂ ਲਿਆਂਦਾ। ਉਹ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਪੜਤਾਲ ਕੀਤੀ, ਕੋਈ ਹੋਰ ਖਾਮੀਆਂ ਵੀ ਨਿਕਲ ਆਈਆਂ। ਅਸੀਂ ਬਕਾਇਦਾ ਉਹਨਾਂ ਨੂੰ ਜਥੇਬੰਦੀ ਚੋਂ ਕੱਢਿਆ ਤੇ ਲੋਕਾਂ ਨੂੰ ਦੱਸਣ ਖਾਤਰ ਪੋਸਟਰ ਲਾਏ। ਉਹਦੀ ਸੁਣਨ ਖਾਤਰ ਪਹਿਲਾਂ ਜਾ ਕੇ ਉਹਦੇ ਨਾਲ ਮੀਟਿੰਗ ਕੀਤੀ ਵੀ ਆਹ ਦੱਸ ਇਹਨਾਂ ਦੇ ਜਵਾਬ ਦੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਜਾਂਦਾ। ਤੇ ਅਸੀਂ ਬਕਾਇਦਾ ਉਹਦੇ ਖਿਲਾਫ ਵੀ ਕਿਸੇ ਨੂੰ ਹੋਰ ਨਾ ਗੁੰਮਰਾਹ ਕਰੂਗਾ ਦੁਬਾਰੇ ਵੀ ਹੁਣ ਸਾਡੀ ਜਥੇਬੰਦੀ ਨਹੀਂ ਹੈਗਾ, ਅਸੀਂ ਪੋਸਟਰ ਲਾਏ ਆ ਬਕਾਇਦਾ।
ਪ੍ਰਧਾਨ ਜੀ ਹੋਰਾਂ ਨੇ ਦੱਸਿਆ ਕਿ ਜਿਹੜੇ ਬੰਦਿਆਂ ਨੇ ਜਥੇਬੰਦੀ 'ਚ ਫੰਡ ਦੀ ਕੋਈ ਗੜਬੜ ਕੀਤੀ ਆ, ਅਸੀਂ ਤੁਰੰਤ ਬਾਹਰ ਕੀਤੇ ਨੇ ਜਥੇਬੰਦੀ 'ਚੋਂ, ਔਰ ਕੁਝ ਜਿਹੜੇ ਆਗੂ ਸੀ ਜਿਨ੍ਹਾਂ ਨੇ ਫੰਡ ਦੀ ਗੜਬੜ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਅਸੀਂ ਛਪਾ ਕੇ ਪੋਸਟਰ ਵੀ ਲਾਏ ਨੇ ਕਿ ਇਹ ਸਾਡਾ ਬੰਦਾ ਅੱਜ ਤੋਂ ਨਹੀਂ ਹੈ, ਕਿਉਂਕਿ ਇਹਨੇ ਫੰਡ 'ਚ ਗੜਬੜ ਕਰੀ ਹੈ। ਤਾਂ ਇਹ ਬੜਾ ਕਮਾਲ ਦਾ ਇਹਨਾਂ ਦਾ ਹਿਸਾਬ ਜਿਹੜਾ ਹੈ ਉਹ ਮੇਨਟੇਨ ਕਰਦੇ ਨੇ। ਭੈਣ ਜੀ, ਜਦੋਂ ਇਹ ਹਿਸਾਬ ਮੇਨਟੇਨ ਹੁੰਦਾ, ਜਿਹੜੀਆਂ ਔਰਤਾਂ ਨਾਲ ਸੰਬੰਧਿਤ ਇਹ ਖਾਨੇ ਨੇ, ਉਹਨਾਂ ਨੂੰ ਭਰਨ ਦੇ ਵਿੱਚ ਫਿਰ ਤੁਸੀਂ ਮਿਹਨਤ ਕਰਦੇ ਹੋ?
ਨਹੀਂ, ਸਾਡੇ ਜੋ ਜ਼ਿਲ੍ਹੇ ਇਹ ਪਿੰਡਾਂ ਦੀ ਹਾਜ਼ਰੀ ਬਲਾਕ ਕੋਲੇ ਆਉਂਦੀ ਹੈ, ਬਲਾਕਾਂ ਦੀ ਹਾਜ਼ਰੀ ਜ਼ਿਲ੍ਹੇ ਕੋਲੇ ਆਉਂਦੀ ਹੈ। ਉਹ ਸਾਰੀ ਹਾਜ਼ਰੀ ਟੋਟਲ ਇਕੱਠੀ ਕੀਤੀ ਜਾਂਦੀ ਹੈ। ਉਹਦੇ ਵਿੱਚੋਂ ਹੀ ਇਹ ਕੱਢਿਆ ਜਾਂਦਾ ਕਿ ਮਜ਼ਦੂਰ ਔਰਤਾਂ ਕਿੰਨੀਆਂ, ਕਿਸਾਨ ਔਰਤਾਂ ਕਿੰਨੀਆਂ। ਉਹੀ ਸਾਰੀ ਹਾਜ਼ਰੀ ਹੈ ਜਿਹੜੀ ਉਹ ਦਿੰਦੇ, ਉਹ ਬਕਾਇਦਾ ਜ਼ਿਲ੍ਹਿਆਂ ਦੇ ਵਿੱਚ ਡਿਊਟੀਆਂ ਲੱਗੀਆਂ ਹੋਈਆਂ ਨੇ।
ਮਤਲਬ ਇਸ ਟਾਈਮ ਦਿੱਲੀ ਦੇ ਵਿੱਚ ਮੋਰਚੇ 'ਚ ਵੀ ਤੁਸੀਂ ਹਾਜ਼ਰੀ ਲਾ ਰਹੇ ਹੋ?
ਹਾਜ਼ਰੀ ਲਾ ਰਹੇ ਹਾਂ। ਬਕਾਇਦਾ ਸਾਡੀ ਸੂਬੇ ਦੀ ਮੀਟਿੰਗ ਹੁੰਦੀ ਹੈ। ਅਸੀਂ ਇਸ ਮੀਟਿੰਗ ਦੇ ਵਿੱਚ 9 ਵਜੇ ਦਾ ਸਾਡਾ ਟਾਈਮ ਹੈ, ਅਸੀਂ 9 ਵਜੇ ਹਰ ਰੋਜ਼ ਮੀਟਿੰਗ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ ਫੈਸਲੇ ਵੀ ਲੈਂਦੇ ਹਾਂ ਜਿਹੜੇ ਥੱਲੇ ਲਾਗੂ ਕਰਾਉਣੇ ਹੁੰਦੇ ਆ, ਤੇ ਗਿਣਤੀ ਵੀ ਲੈਂਦੇ ਹਾਂ, ਕਿੰਨੇ ਸਾਧਨ ਹੈ, ਕਿੰਨੀਆਂ ਔਰਤਾਂ, ਕਿੰਨੇ ਕਿਸਾਨ ਹੈ, ਕਿੰਨਾ ਜਾਣੀ ਕਿ ਉਹ ਹੈਗਾ, ਉਹ ਸਾਰਾ ਕੁਝ ਅਸੀਂ ਲੈਂਦੇ ਹਾਂ ਬਕਾਇਦਾ।
ਰੋਜ਼ ਦੀ ਰੋਜ਼ ਮਤਲਬ ਤੁਸੀਂ ਹਾਜ਼ਰੀ ਲਾਉਂਦੇ ਹੋ, ਗਿਣਤੀ ਕਰਦੇ ਹੋ ਕਿੰਨੇ ਬੰਦੇ ਆਏ, ਕਿੰਨੇ ਵਾਪਸ ਚਲੇ ਗਏ?
ਹਾਂਜੀ, ਜਿਹੜੇ ਜਾਂਦੇ ਆ ਉਹ ਨਹੀਂ, ਜਿਹੜੇ ਆ ਰਹੇ ਆ ਨਵੇਂ ਸਾਧਨ, ਉਹਨਾਂ ਦੀ ਅਸੀਂ ਗਿਣਤੀ ਇਹਦੇ ਵਿੱਚ ਐਡ ਕਰਦੇ ਹਾਂ ਕਿ ਇੰਨੇ ਸਾਧਨਾਂ ਦੇ ਵਿੱਚ ਇੰਨੇ ਸਾਧਨ ਹੋਰ ਆ ਗਏ।
ਮਤਲਬ ਕਿ BKU ਏਕਤਾ ਉਗਰਾਹਾਂ ਦੇ ਉੱਪਰ ਜਿਹੜਾ ਇਹ ਇਲਜ਼ਾਮ ਸੀ ਕਿ ਤੁੱਕੇ ਨਾਲ ਕਹਿ ਦਿੰਦੇ ਆ 20,000 ਨੂੰ 50,000, ਉਹ ਗੱਲ ਜਿਹੜੀ ਆ ਉਹ ਸਾਫ਼ ਹੋ ਗਈ ਕਿ ਤੁੱਕੇ ਨਾਲ ਨਹੀਂ ਕਹਿੰਦੇ, ਉਹ ਰੋਜ਼ ਹਾਜ਼ਰੀ ਲਾਉਂਦੇ ਆ। ਜਦੋਂ ਹੁਣ ਅਸੀਂ ਆ ਕੇ ਬੈਠੇ ਆ ਤਾਂ ਇੱਕ ਰਜਿਸਟਰ ਹੋਰ ਸੀਗਾ ਇੱਥੇ, ਇੱਕ ਵੀਰ ਲੈ ਕੇ ਆਇਆ ਆ, ਉਹ ਚੱਲਦੀ ਇੰਟਰਵਿਊ ਦੇ ਵਿੱਚ ਉਹ ਇਹ ਕਹਿ ਕੇ ਗਿਆ ਪਿਛਲੇ 10 ਮਿੰਟ ਪਹਿਲਾਂ ਕਿ ਭਾਈ ਆ ਰਜਿਸਟਰ ਜਿਹੜਾ ਉਹ ਹਾਜ਼ਰੀ ਰਜਿਸਟਰ ਆ, ਉਹ ਮੈਂ ਹਾਜ਼ਰੀ ਲਾ ਲਈ ਹੈ, ਤਾਂ ਉਹ ਆ ਰਜਿਸਟਰ ਦੇ ਕੇ ਗਿਆ।
ਮੈਂ ਪਹਿਲਾਂ ਦਿਖਾਉਣਾ ਚਾਹੁੰਦਾ, ਅੱਜ ਜਦੋਂ ਪੰਜਾਬ ਬੰਦ ਦਾ ਸੱਦਾ ਆਇਆ, ਉਹ 'ਚ 1,21,410 ਗਿਣਤੀ ਹੈ। ਇਹਦੇ 'ਚ 6841 ਔਰਤਾਂ ਹੈ, ਪਿੰਡ ਆ ਜਿਹੜੇ 1221 ਆ ਗਏ ਜਾਂਦੀ।
ਜਦੋਂ ਪਹਿਲਾਂ ਪੰਜਾਬ ਬੰਦ ਦਾ ਸੱਦਾ ਸੀ 25 ਨੂੰ, ਉਦੋਂ ਕਿੰਨੀ ਗਿਣਤੀ?
1,0410।
1,21,410। ਵੇਖੋ ਜੀ,
ਇਹਦੇ ਚ ਔਰਤਾਂ ਜਿਹੜੀਆਂ ਹੈਗੀਆਂ 6841 ਹੈ, ਪਿੰਡ ਹੈ 1221 ਹੈ। ਤੇ ਇਸ ਦਿਨ ਦਾ ਜਿਹੜਾ ਖਰਚਾ ਹੈ ਉਹ 12,87,450।
12,87,450 ਰੁਪਏ ਇੱਕ ਦਿਨ ਦਾ ਖਰਚਾ, ਜਦੋਂ 25 ਨੂੰ ਪੰਜਾਬ ਬੰਦ ਦੀ ਕਾਲ ਸੀ। ਦੇਖੋ, ਬੜੀ ਕਮਾਲ ਦੀ ਇਹ ਰਿਪੋਰਟ ਹੈ। ਹਰ ਵਿਅਕਤੀ ਤੱਕ, ਹਰ ਜਥੇਬੰਦੀ ਦੇ ਆਗੂ ਤੱਕ ਇਹ ਪਹੁੰਚਣੀ ਚਾਹੀਦੀ ਹੈ। ਐਦਾਂ ਦਾ ਰਜਿਸਟਰ ਹਰ ਜਥੇਬੰਦੀ ਨੂੰ ਲਾਉਣਾ ਚਾਹੀਦਾ ਹੈ। ਤੁੱਕੇ ਨਾਲ 500 ਨੂੰ 700, 700 ਨੂੰ 1400 ਦਾ ਇਕੱਠ ਬੋਲ ਦੇਣਾ, ਇਹ ਜਿਹੜੀ ਹੈ ਇੱਥੇ ਨਹੀਂ ਚੱਲ ਰਿਹਾ ਕੰਮ। ਇੱਥੇ ਇਹ ਬਿਲਕੁਲ ਸਾਰੀ ਹਾਜ਼ਰੀ। ਅੱਛਾ ਫਿਰ ਪ੍ਰਧਾਨ ਜੀ, ਉਸ ਦਿਨ ਇਹ ਹਾਜ਼ਰੀ ਜਿਹੜੀ ਲਾਈ, ਇੱਕੋ ਦਿਨ ਚ ਹਾਜ਼ਰੀ ਲਾਉਣੀ, ਇਹ ਬੜਾ ਔਖਾ ਕੰਮ ਹੈ, ਬੜਾ ਮਤਲਬ ਭੱਜ ਨੱਠ ਵਾਲਾ ਕੰਮ ਹੈ। ਹਾਜ਼ਰੀ ਕਿਤੇ ਐ ਤਾਂ ਨਹੀਂ ਕੋਈ ਹਾਜ਼ਰੀ ਫੇਕ ਜਾਂ ਝੂਠੀ ਲੱਗ ਜਾਂਦੀ ਹੋਵੇ?
ਦੇਖੋ, ਜਦੋਂ ਅਸੀਂ ਸ਼ੁਰੂ ਸ਼ੁਰੂ 'ਚ ਕੀਤਾ ਉਦੋਂ ਬਹੁਤ ਸਾਰੀ ਦਿੱਕਤ ਆਈਆਂ, ਬਹੁਤ ਸਾਰਾ ਜ਼ੋਰ ਲੱਗਿਆ। ਹੁਣ ਇਹ ਗੱਲ ਰਵਾਂ ਹੋਈ ਵੀ ਹੈ। ਪਿੰਡੋਂ ਜਿਹੜੇ ਗਏ ਉਹਨਾਂ ਨੇ ਕਿੰਨੀਆਂ ਔਰਤਾਂ ਹੈ, ਕਿਹੜਾ ਵਹੀਕਲ ਹੈ, ਉਹਨਾਂ ਨੇ ਜਾਣ ਸਾਰ ਇਕੱਠ 'ਚ ਬਲਾਕ ਆਗੂ ਨੂੰ ਜਿਹਦੀ ਡਿਊਟੀ ਲੱਗੀ ਹੈ ਉਹਨੂੰ ਲਿਖਾ ਦੇਣਾ ਹੈ। ਬਲਾਕ ਆਗੂ ਨੇ ਜ਼ਿਲ੍ਹੇ ਨੂੰ ਰਿਪੋਰਟ ਕਰ ਦੇਣੀ ਹੈ। ਸੂਬੇ ਨੇ ਜਿਹੜੇ ਜ਼ਿਲ੍ਹਿਆਂ ਦੇ ਅੱਡੋ ਅੱਡੀ ਬੰਦਿਆਂ ਦੀ ਡਿਊਟੀ ਲੱਗੀ ਹੈ ਗਿਣਤੀ ਦੇਣ ਦੀ, ਉਹਨਾਂ ਨੂੰ ਫੋਨ ਮਾਰਨਾ, ਉਹਨੇ ਸਾਰੀ ਗਿਣਤੀ ਲਿਖਾ ਦੇਣੀ ਹੈ। ਇਹ ਜੇ ਅਸੀਂ ਰੋਜ਼ ਮਤਲਬ ਜੇ ਗਿਣਤੀ ਕਰਦੇ ਹਾਂ, ਸਾਡਾ ਵੱਧ ਤੋਂ ਵੱਧ ਇਹ ਅੱਧੇ ਘੰਟੇ ਦੀ ਪ੍ਰਕਿਰਿਆ ਹੈ। ਅੱਧੇ ਘੰਟੇ ਦੇ ਲਗਭਗ ਸਾਰੇ ਜ਼ਿਲ੍ਹੇ ਵਾਲੇ ਸਾਨੂੰ ਆਪਦੀ ਨੋਟ ਕਰਾ ਦਿੰਦੇ ਆ। ਇਹ ਗਿਣਤੀ ਜਦੋਂ ਅਸੀਂ ਇੱਥੇ ਆਏ ਹਾਂ ਦਿੱਲੀ ਦੇ ਵਿੱਚ, ਸ਼ੁਰੂ ਵਾਲੇ ਦਿਨਾਂ 'ਚ ਸਾਨੂੰ ਇਹ ਦਿੱਕਤ ਆਈ ਹੈ। ਦਿੱਕਤ ਇਸ ਕਰਕੇ ਆ ਗਈ ਕਿਉਂਕਿ ਜਿੰਨੀਆਂ ਟਰਾਲੀਆਂ ਆਈਆਂ ਸਾਰੇ ਜ਼ਿਲ੍ਹੇ ਇੱਕ ਥਾਂ ਨਹੀਂ ਬੈਠੇ। ਕੋਈ ਜ਼ਿਲ੍ਹੇ ਦਾ ਆਗੂ ਕਿਤੇ ਬੈਠੇ, ਟਰਾਲੀ ਕਿਸੇ ਦੀ ਕਿਤੇ ਖੜੀ ਹੈ, ਕਿਸੇ ਦੀ ਕਿਤੇ ਖੜੀ ਹੈ। ਜਾਂਦੀ ਉਹ ਇੱਕ ਥਾਂ ਇਕੱਠੇ ਹੋਣ ਕਰਕੇ ਉਹ ਕਿਵੇਂ ਇਕੱਠੀ ਕਰਨ ਥੱਲਿਓਂ ਗਿਣਤੀ, ਉਹਦੀ ਦਿੱਕਤ ਸਮੱਸਿਆ ਆਈ। ਹੁਣ ਅਸੀਂ ਇਹਨੂੰ ਬਕਾਇਦਾ ਜਦੋਂ ਸੂਬਾ ਕਮੇਟੀ ਦੀ ਮੀਟਿੰਗ ਕਰਨ ਲੱਗ ਗਏ, ਹੁਣ ਅਸੀਂ ਇਹਨੂੰ ਬਕਾਇਦਾ ਸਰ ਕਰ ਲਿਆ ਇਸ ਗੱਲ ਨੂੰ ਵੀ ਰੋਜ਼ ਗਿਣਤੀ ਆਉਂਦੀ ਹੈ ਸਾਡੇ ਕੋਲੇ, ਕਿੰਨੇ ਵਹੀਕਲ ਹੈ, ਕਿੰਨੇ ਬੰਦੇ ਰਹੇ, ਕੀ ਕੀ ਸਾਧਨ ਹੈ, ਇਹ ਚੋਂ ਕਿੰਨੇ ਵਾਪਸ ਆ ਗਏ। ਇਹਦਾ ਜੇ ਅੱਜ ਅਸੀਂ ਗਿਣਤੀ ਨੋਟ ਕਰੀਏ, ਕੱਲ੍ਹ ਨੂੰ ਜਦੋਂ ਮੀਟਿੰਗ ਹੋਊਗੀ, ਜੇ ਇਹਦੀ ਗਿਣਤੀ ਘੱਟ ਗਈ ਤਾਂ ਮਤਲਬ ਬਣ ਜੂਗਾ ਵੀ ਭਾਈ ਅੱਜ ਅਸੀਂ ਇੰਨੇ ਸੀ, ਇੰਨੇ ਵਾਪਸ ਆ ਗਏ। ਜੇ ਉਸ ਗਿਣਤੀ ਵਾਧਾ ਹੋ ਗਿਆ, ਪਤਾ ਲੱਗ ਜਾਂਦਾ ਵੀ ਲੋਕ ਉਦੋਂ ਵੱਧ ਆ ਗਏ, ਜਿਹਦਾ ਮਤਲਬ ਲੋਕਾਂ ਦਾ ਇਸ ਮੋਰਚੇ ਨਾਲ ਉਤਸ਼ਾਹ ਕੀ ਹੈ। ਜੇ ਲਗਾਤਾਰ ਗਿਣਤੀ ਵਧੀ ਜਾਂਦੀ ਹੈ, ਅਸੀਂ ਸਮਝਦੇ ਹਾਂ ਵੀ ਲੋਕ ਹੋਰ ਵੱਧ ਲੜਨ ਲਈ ਤਿਆਰ ਹੈ। ਜੇ ਹੌਲੀ ਹੌਲੀ ਗਿਣਤੀ ਕਰਨ ਲੱਗ ਜਾਂਦੀ ਹੈ, ਫਿਰ ਇਹਦਾ ਬਣੂਗਾ ਵੀ ਇਹ ਭਾਈ ਕੁਛ ਦਿਨਾਂ 'ਚ ਕਹਿ ਲਓ ਜਾਂ ਮਹੀਨੇ 'ਚ ਕਹਿ ਲਓ, ਇਹ ਗਿਣਤੀ ਨਾਲ ਹੌਲੀ ਹੌਲੀ ਕਰਕੇ ਬਹੁਤ ਥੋੜ੍ਹੀ ਰਹਿ ਜਾਣਾ। ਇਹ ਤਾਂ ਲਗਾਤਾਰ ਲੜਨ ਦੇ ਪੱਖ ਤੋਂ ਇਹ ਗੱਲ ਬਹੁਤ ਸਾਨੂੰ ਬਲ ਬਖਸ਼ਦੀ ਹੈ ਕਿ ਤੁਹਾਡੇ ਲੋਕਾਂ ਦੀ ਰੌਂ ਇਰਾਦਾ ਕੀ ਹੈ, ਲੜਨ ਦਾ ਉਹਨਾਂ ਦਾ ਫੈਸਲਾ ਕੀ ਹੈ। ਆਹ ਰਜਿਸਟਰ ਸਾਨੂੰ ਇਸ ਗੱਲ ਦੀ ਉਹ ਦਿੰਦਾ ਹੈ, ਸਪੋਰਟ ਦਿੰਦਾ ਹੈ। ਜੇ ਅਸੀਂ ਲਗਾਤਾਰ ਗਿਣਤੀ ਵਧ ਰਹੀ ਹੈ, ਅਸੀਂ ਹੋਰ ਕਰੜੇ ਹੋ ਜਾਵਾਂਗੇ। ਕਹਿੰਦੇ ਆ ਕੱਟਾ ਤਾਂ ਕਿੱਲੇ ਦੇ ਜ਼ੋਰ ਤੇ ਤੰਗੜਦਾ। ਜੇ ਅਸੀਂ ਸਰਕਾਰ ਨਾਲ ਭਿੜਨਾ ਹੈ, ਇਹਨਾਂ ਲੋਕਾਂ ਦੇ ਜ਼ੋਰ ਤੇ ਗੱਲ ਕਰ ਸਕਦੇ ਹਾਂ। ਮੇਜ਼ ਤੇ ਅਸੀਂ ਹੱਥ ਮਾਰ ਕੇ ਕਹਿ ਸਕਦੇ ਹਾਂ ਵੀ ਆਹ ਗੱਲ ਕਰੇ ਤੋਂ ਬੜਾ ਅਸੀਂ ਨਹੀਂ ਜਾਂਦੇ। ਜਿਹੜੇ ਅਸੀਂ ਹੁਣ ਕਹੀ ਬੈਠੇ ਹਾਂ ਕਿ ਜਿੰਨਾ ਚਿਰ ਤੁਸੀਂ ਕਾਨੂੰਨ ਸਮਾਪਤ ਨਹੀਂ ਕਰਦੇ, ਬਿਲਕੁਲ ਵਾਪਸ ਨਹੀਂ ਜਾਵਾਂਗੇ। ਦੂਜਾ ਰਾਹ ਤੁਹਾਡੇ ਕੋਲੇ ਤਾਕਤ ਹੈ, ਤਾਕਤ ਵਰਤ ਲਓ। ਤਾਕਤ ਵਰਤਣ ਤੋਂ ਬਾਅਦ ਵੀ ਕਾਨੂੰਨ ਵਾਪਸ ਲੈਣੇ ਪੈਣਗੇ, ਅਸੀਂ ਜਾਂਦੇ ਜੁੰਦੇ ਨਹੀਂ। ਇੰਨੇ ਜ਼ੋਰ ਨਾਲ ਕਹਿ ਰਹੇ ਹਾਂ, ਇਹਨਾਂ ਲੋਕਾਂ ਦੇ ਜ਼ੋਰ ਤੇ। ਸਾਡਾ ਤਜਰਬਾ ਹੈ, ਮੈਨੂੰ ਲਗਭਗ ਐਂ ਕਹਿ ਲਓ, ਕਹਿ ਸਕਦੇ ਹਾਂ 45-50 ਸਾਲ ਹੋ ਗਏ ਹੋਣਗੇ ਇੱਧਰ ਕੰਮ ਕਰਦੇ। ਮੈਂ 74 ਵੇਲੇ ਦਾ ਇੱਧਰ ਲੱਗਿਆ ਹੋਇਆ, ਇਸ ਮੌਕੇ ਮੇਰੀ 70 ਸਾਲ ਦੀ ਉਮਰ ਹੈ।
ਹੁਣ ਤੱਕ ਕਿੰਨੇ ਸੰਘਰਸ਼ ਲੜੇ ਆ, ਯਾਨੀ ਕੋਈ ਇਹੋ ਜਿਹਾ ਸੰਘਰਸ਼ ਨਹੀਂ ਜਿਹਦੇ 'ਚ ਸਾਨੂੰ ਲੋਕਾਂ ਨੇ ਸੰਘਰਸ਼ ਦੇ ਮੈਦਾਨ 'ਚ ਸਾਥ ਨਾ ਦਿੱਤਾ ਹੋਵੇ, ਸਾਨੂੰ ਹਰਾਤਾ ਹੋਵੇ। ਤੇ ਅਸੀਂ ਮੇਜ਼ ਤੇ ਹੁਣ ਤੱਕ ਅਸੀਂ ਕਹਿ ਸਕਦੇ ਹਾਂ, ਜੇ ਪੜ੍ਹੇ ਥੋੜ੍ਹੇ ਆ, ਮੇਜ਼ ਤੇ ਸਾਨੂੰ ਕੋਈ ਵੀ ਇਹਨਾਂ ਦੇ ਵੱਡੇ ਵੱਡੇ ਪੜ੍ਹੇ ਵੱਡੇ ਵੱਡੇ ਸਿਰ ਵਾਲੇ ਬਹੁਤ ਤੇਜ਼ ਤਰਾਰ ਆ ਜਿਹੜੇ ਅਧਿਕਾਰੀ ਹੁੰਦੇ ਆ, ਸਾਨੂੰ ਗੱਲਬਾਤ ਦੀ ਮੇਜ਼ ਤੇ ਹਰਾ ਨਹੀਂ ਸਕੀ। ਹੁਣ ਵੀ ਅਸੀਂ ਲੋਕਾਂ ਨੂੰ ਇਹ ਕਿਹਾ ਕਿ ਮੋਰਚੇ 'ਚ ਤੁਸੀਂ ਨਹੀਂ ਸਾਨੂੰ ਹਰਨ ਦਿੰਦੇ ਤੇ ਗੱਲਬਾਤ ਦੀ ਮੇਜ਼ ਤੇ ਲੋਕਾਂ ਦੀ ਢੂਹੀ ਅਸੀਂ ਨਹੀਂ ਲੱਗਣ ਦਿੰਦੇ। ਇਹ ਸਾਡਾ ਵਾਅਦਾ ਲੋਕਾਂ ਨਾਲ।
ਪ੍ਰਧਾਨ ਜੀ, ਕਹਿਣ ਦਾ ਭਾਵ ਕਿ ਜਿਹੜੀ ਤੁਸੀਂ ਇਕੱਠ ਦੀ ਗਿਣਤੀ ਬੋਲਦੇ ਹੋ, ਫੰਡ ਦੀ ਗਿਣਤੀ ਬੋਲਦੇ ਹੋ, ਇੰਨੇ ਬੰਦੇ ਆ ਗਏ, ਇੰਨੇ ਚਲੇ ਗਏ, ਇੰਨੇ ਵਹੀਕਲ ਆ ਗਏ, ਉਹਦਾ ਪੂਰਾ ਤੱਥ ਭਰਪੂਰ ਰਿਕਾਰਡ ਤੁਹਾਡੇ ਕੋਲ ਮੌਜੂਦ ਹੈ। ਅਸੀਂ ਅਗਲੀ ਗੱਲ ਭੈਣ ਜੀ ਬਿੰਦੂ ਹੋਰਾਂ ਨਾਲ ਕਰਦੇ ਹਾਂ। ਭੈਣ ਜੀ, ਔਰਤਾਂ ਅਸੀਂ ਦੇਖਿਆ ਕਿ ਬਾਕੀ ਜਥੇਬੰਦੀਆਂ ਦੇ ਵਿੱਚ ਔਰਤਾਂ ਜਾਂ ਤਾਂ ਬਿਲਕੁਲ ਹੀ ਨਹੀਂ ਆ ਰਹੀਆਂ ਜਾਂ ਕਿਸੇ ਜਥੇਬੰਦੀ ਦੇ ਵਿੱਚ ਕੋਈ 10, 15, 20, 30 ਔਰਤਾਂ। ਦਿੱਲੀ ਦੇ ਵਿੱਚ ਤਾਂ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਇਹੋ ਜਿਹੀਆਂ ਨੇ, 30 ਜਥੇਬੰਦੀਆਂ ਦੇ ਵਿੱਚੋਂ ਜਿਨ੍ਹਾਂ 12 13 ਜਥੇਬੰਦੀਆਂ ਤਾਂ ਇਹੋ ਜਿਹੀਆਂ ਜਿਨ੍ਹਾਂ ਦੇ ਨਾਲ 2 2 4 4 ਔਰਤਾਂ ਵੀ ਨਹੀਂ ਆਈਆਂ। ਤੁਹਾਡੀ ਜਥੇਬੰਦੀ ਦੇ ਵਿੱਚ ਹਜ਼ਾਰਾਂ ਔਰਤਾਂ ਦਿੱਲੀ ਦੇ ਵਿੱਚ ਵੀ ਆਈਆਂ ਨੇ। ਇਹ ਕੀ ਕਾਰਨ ਵੇਖਦੇ ਹੋ, ਤੁਹਾਡੀ ਜਥੇਬੰਦੀ 'ਚ ਇੰਨਾ ਜ਼ਿਆਦਾ ਔਰਤਾਂ ਕਿਸ ਕਾਰਨ ਤੁਹਾਡੇ ਨਾਲ ਤੁਰ ਰਹੀਆਂ?
ਸਾਡੀ ਜਥੇਬੰਦੀ ਨੇ ਆਪਣੇ ਇਜਲਾਸ ਦੇ ਵਿੱਚ ਕਾਰਜ ਕੱਢਿਆ ਹੋਇਆ ਹੈ ਕਿ ਜਿਹੜੀਆਂ ਔਰਤਾਂ ਨੇ ਇਹ ਅੱਧ ਦੀ ਤਾਕਤ ਹੈ ਤੇ ਦੂਹਰੀ ਗੁਲਾਮੀ ਦਾ ਸ਼ਿਕਾਰ ਹੈ। ਇੱਕ ਮਰਦ ਦੀ ਗੁਲਾਮੀ, ਇੱਕ ਸਮਾਜਿਕ ਗੁਲਾਮੀ ਹੈ। ਇਹਦੀ ਮੁਕਤੀ ਲਈ ਔਰਤਾਂ ਨੂੰ ਜਥੇਬੰਦ ਕਰਨਾ ਬਹੁਤ ਜ਼ਰੂਰੀ ਹੈ ਤੇ ਜਥੇਬੰਦ ਕਰਕੇ ਉਹਨੂੰ ਜਮਾਤੀ ਸੰਘਰਸ਼ਾਂ ਦੇ ਵਿੱਚ ਲੈ ਕੇ ਆਉਣਾ ਤੇ ਜਮਾਤੀ ਸੰਘਰਸ਼ਾਂ ਦੇ ਵਿੱਚ ਉਹਨੂੰ ਆਪਦੀ ਮੁਕਤੀ ਬਾਰੇ ਜਿਹੜੀ ਸੋਝੀ ਹੈ ਉਹ ਆਉਣੀ ਹੈਗੀ ਹੈ। ਇਸ ਕਰਕੇ ਬਕਾਇਦਾ ਅਸੀਂ 2000 ਦੇ ਵਿੱਚ ਵੀ ਜਦੋਂ ਝੋਨਾ ਘੋਲ ਲੜਿਆ, ਉਦੋਂ ਤੋਂ ਹੀ ਅਸੀਂ ਔਰਤਾਂ ਨੂੰ ਨਾਲ ਲੈਣਾ ਸ਼ੁਰੂ ਕੀਤਾ, ਜਿਹਦੇ ਚੋਂ ਨਾਰਾ ਵੀ ਨਿਕਲਿਆ, ਭੈਣੋ ਰਲੋ ਭਰਾਵਾਂ ਸੰਗ, ਲੜ ਕੇ ਜਿੱਤੀਏ ਹੱਕੀ ਜੰਗ। ਉਦੋਂ ਤੋਂ ਅਸੀਂ ਲਗਾਤਾਰ ਔਰਤਾਂ ਨੂੰ ਆਪਣੇ ਸੰਘਰਸ਼ਾਂ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਬਕਾਇਦਾ ਜਿਹੜਾ ਢਾਂਚਾ ਹੈਗਾ, ਅਸੀਂ ਇਹ 2012 ਤੋਂ ਔਰਤਾਂ ਦਾ ਜਿਹੜਾ ਢਾਂਚਾ ਜਥੇਬੰਦ ਕਰਨ ਦਾ ਉਹ ਬਣਾਇਆ ਹੋਇਆ ਹੈਗਾ। 2012 ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਕਾਇਦਾ ਬਠਿੰਡਾ ਜ਼ਿਲ੍ਹਾ ਦੀ ਚੋਣ ਕੀਤੀ ਹੈ, ਜਿਹਦੀ ਮੈਂ ਪ੍ਰਧਾਨ ਵੀ ਹਾਂ। ਤੇ ਨਾਲ ਹੀ ਅਸੀਂ ਜਿਵੇਂ ਗੱਡੀਆਂ ਵਗੈਰਾ ਲੈ ਕੇ ਪਿੰਡਾਂ ਦੇ ਵਿੱਚ ਜਾਣਾ, ਔਰਤਾਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਬਲਾਕ ਕਮੇਟੀਆਂ ਬਣਾਉਣੀਆਂ, ਜ਼ਿਲ੍ਹਾ ਕਮੇਟੀਆਂ ਬਣਾਉਣੀਆਂ, ਉਹਨਾਂ ਦੇ ਜਿਹੜੇ ਹੋਰ ਵੀ ਮੰਗਾਂ ਮਸਲੇ ਆ ਉਹਨਾਂ ਬਾਰੇ ਵੀ ਚੇਤਨਾ ਦੇਣੀ ਤੇ ਜਮਾਤੀ ਸੰਘਰਸ਼ਾਂ ਬਾਰੇ ਵੀ, ਚਾਹੇ ਉਹ ਖੁਦਕਸ਼ੀ ਪੀੜਤ ਪਰਿਵਾਰ ਨੇ, ਚਾਹੇ ਉਹ ਕਰਜ਼ੇ ਨਾਲ ਸੰਬੰਧਿਤ ਨੇ, ਕੁੱਲ ਗੱਲ ਦਾ ਉਹਨਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਤੇ ਉਹਨਾਂ ਨੂੰ ਇੱਧਰ ਲੈ ਕੇ ਆਉਣਾ। ਇਹਦੇ ਨਾਲ ਸਾਡੀ ਜਥੇਬੰਦੀ ਨੂੰ ਬਹੁਤ ਵੱਡਾ ਬਲ ਮਿਲਿਆ ਹੈਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਇਹੋ ਜਿਹੀਆਂ ਔਰਤਾਂ ਜਿਹੜੀਆਂ ਅਨਪੜ੍ਹ ਵੀ ਹੈ, ਪਰ ਨੀਤੀ ਪਾਲਿਸੀ ਤੇ ਉਹ ਸਾਡੇ ਸੂਬੇ ਦੇ ਆਗੂਆਂ ਵਾਂਗੂ ਬੋਲਦੀਆਂ ਨੇ। ਜੇਲ੍ਹਾਂ ਦੇ ਵਿੱਚ ਜਾਣ ਦਾ ਵੀ ਸਾਡੀਆਂ ਕਾਫੀ ਔਰਤਾਂ ਨੇ ਜਿਹੜੀਆਂ ਦੋ ਦੋ ਵਾਰੀ ਵੀ ਜੇਲ੍ਹ ਜਾ ਕੇ ਆਈਆਂ ਨੇ ਤੇ ਅਸੀਂ ਖੁਦ ਵੀ ਜੇਲ੍ਹ ਜਾ ਕੇ ਆਏ ਹਾਂ। ਸਾਡੇ ਕਿਸਾਨ ਔਰਤਾਂ ਨੇ, ਉਹਨਾਂ ਤੇ ਪਰਚੇ ਵੀ ਦਰਜ ਹੋਏ ਆ, 307 ਦੇ ਕੇਸ ਪਏ ਹੋਏ ਆ, ਤਰੀਕਾਂ ਤੇ ਜਾਂਦੀਆਂ। ਸਾਡਾ ਬਕਾਇਦਾ ਢਾਂਚਾ ਤੇ ਅਸੀਂ ਉਸ ਢਾਂਚੇ ਨੂੰ ਬਰਾਬਰ ਲਿਆਉਣ ਵਾਸਤੇ ਵਿਸ਼ੇਸ਼ ਕੋਸ਼ਿਸ਼ਾਂ ਕਰਦੇ ਹਾਂ, ਚੇਤਨ ਕੋਸ਼ਿਸ਼ਾਂ ਕਰਦੇ ਹਾਂ। ਉਹਨਾਂ ਸਦਕਾ ਹੀ ਆਹ ਜਿਹੜਾ ਜਥੇਬੰਦੀ ਉਗਰਾਹਾਂ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਹੈ, ਇਹ ਪੂਰੀ ਜਥੇਬੰਦਕ ਤਰੀਕੇ ਦੇ ਨਾਲ ਹੈ, ਪੂਰੀ ਸੋਝੀ ਦੇ ਨਾਲ ਹੈ ਤੇ ਜਾਬਤੇ ਦੇ ਨਾਲ। ਜਥੇਬੰਦੀ ਦੇ ਵਿੱਚ ਜਿਹੜੇ ਸਾਡੇ ਆਗੂ ਹੈ, ਵਰਕਰ ਹੈ, ਸੂਬਾ ਕਮੇਟੀ ਤਾਂ ਸਤਿਕਾਰ ਦਿੰਦੀ ਦਿੰਦੀ ਹੈ। ਇਸ ਗੱਲ ਲਈ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਰਿਣੀ ਵੀ ਹਾਂ ਤੇ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੀਆਂ ਅੱਧ ਦੀ ਤਾਕਤ ਹੈ, ਦਬਿਆ ਹੋਇਆ ਹਿੱਸਾ ਹੈ, ਉਹਨੂੰ ਬਰਾਬਰ ਲਿਆਉਣਾ ਤੇ ਮੂਹਰੇ ਥਾਂ ਦੇਣੀ, ਉਹਦੇ ਵਿੱਚ ਸਾਨੂੰ ਮੂਹਰੇ ਥਾਂ ਦਿੱਤੀ ਹੋਈ ਹੈ, ਸਤਿਕਾਰ ਹੈ। ਅਸੀਂ ਇਸ ਇਕੱਠ ਦੇ ਵਿੱਚ ਦੇਖਿਆ ਕਿ ਜਿਹੜੇ ਕਿਸਾਨ ਗਾਲਾਂ ਕੱਢਦੇ ਹੁੰਦੇ ਸੀਗੇ, ਜਦੋਂ ਅਸੀਂ ਔਰਤਾਂ ਇਕੱਠਾਂ ਦੇ ਵਿੱਚ ਆਈਆਂ, ਮਰਦਾਂ ਨੇ ਗਾਲਾਂ ਵੀ ਛੱਡੀਆਂ ਨੇ, ਉਹ ਗਾਲਾਂ ਨਹੀਂ ਕੱਢਦੇ। ਜੇ ਅਸੀਂ ਕਿਤੇ ਹਨੇਰੇ ਸਵੇਰੇ ਬਾਹਰ ਅੰਦਰ ਜਾਂਦੇ ਹਾਂ ਤਾਂ ਸਾਡੀ ਸਿਕਿਉਰਿਟੀ ਦਾ ਖਿਆਲ ਰੱਖਿਆ ਜਾਂਦਾ, ਸਾਡੀ ਪੂਰੀ ਉਹਨਾਂ ਨੂੰ ਫਿਕਰਮੰਦੀ ਹੈ ਕਿ ਕਿਸੇ ਕਿਸਮ ਦੀ ਕੋਈ ਘਟਨਾ ਨਾ ਵਾਪਰੇ, ਕਿ ਸਿਕਿਉਰਿਟੀ ਦੇਣੀ ਹੈ, ਹੋਰ ਕਰਨਾ ਕਿ ਇਸ ਪੱਖੋਂ ਕਿ ਜਥੇਬੰਦੀ ਦੇ ਵਿੱਚ ਜ਼ਬਤਬੱਧ ਢੰਗ ਦੇ ਨਾਲ ਔਰਤਾਂ ਨੂੰ ਲੈ ਕੇ ਆਉਣਾ, ਉਹਨਾਂ ਦੇ ਸਤਿਕਾਰ ਦਾ, ਵਹੀਕਲਾਂ ਦਾ ਪੂਰਾ ਖਿਆਲ ਰੱਖਣਾ, ਇਹ ਜਾਣੀ ਕਿ ਹੈ ਹੋ ਰਿਹਾ। ਤੇ ਇਸੇ ਉਤਸ਼ਾਹ ਦੇ ਵਿੱਚੋਂ ਹੀ ਔਰਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ। ਆ ਜਿਹੜਾ ਖੇਤੀ ਕਾਨੂੰਨਾਂ ਦੇ ਮਸਲੇ ਤੇ ਸਾਡੀ ਜਾਣੀ ਕਿ ਗਿਣਤੀ ਜਿਹੜੇ ਪਿੰਡਾਂ ਦੇ ਵਿੱਚ ਮੋਰਚੇ ਲਾਏ ਆ, 26,000 ਆਈ ਹੈ। ਜਿਹੜੇ ਜਾਣੀ ਕਿ ਜਾਮ ਕੀਤੇ ਆ, ਉਹਨਾਂ ਦੇ ਵਿੱਚ ਗਿਣਤੀ ਆਈ ਹੈ। ਜਿਹੜਾ 5 ਨੂੰ ਜਾਮ ਹੋਇਆ, ਭਾਰਤ ਬੰਦ ਚੱਕਾ ਜਾਮ ਕੀਤਾ, ਉਹਦੇ ਵਿੱਚ 30,000 ਤੋਂ ਉੱਪਰ ਕਿਸਾਨ ਔਰਤਾਂ ਸ਼ਾਮਲ ਹੋਈਆਂ ਨੇ। ਤੇ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਘਰਾਂ ਦੇ ਵਿੱਚ ਦਬਾਈਆਂ ਹੋਈਆਂ ਸੀ, ਨਹੀਂ ਬਾਹਰ ਨਿਕਲਣ ਦਿੱਤਾ ਸੀ, ਅੱਜ ਉਹ ਬੁਲਾਰੇ ਬਣੀਆਂ ਹੋਈਆਂ। ਨੌਜਵਾਨ ਔਰਤਾਂ ਪਿੰਡਾਂ ਦੇ ਵਿੱਚ ਜਾ ਕੇ ਕਮੇਟੀਆਂ ਬਣਾਉਂਦੀਆਂ ਨੇ, ਨੌਜਵਾਨ ਔਰਤ ਕੁੜੀਆਂ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਪੱਖੋਂ ਸਾਡਾ ਕੰਮ ਬਹੁਤ ਤਸੱਲੀ ਬਖਸ਼ ਹੈ, ਅਸੀਂ ਇਹਨੂੰ ਹੋਰ ਵਧਾ ਰਹੇ ਹਾਂ। ਠੀਕ ਆ, ਹੋਰ ਜਥੇਬੰਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਨਾਂ ਦੇ ਵਿੱਚ ਵੀ ਔਰਤਾਂ ਆਉਂਦੀਆਂ, ਚਾਹੇ ਡਕੌਂਦੇ ਵਾਲੇ ਉਹਨਾਂ 'ਚ ਵੀ, ਪਰ ਇੱਧਰ ਪੂਰਾ ਜ਼ਬਤਬੰਦ ਢੰਗ ਨਾਲ ਔਰਤਾਂ ਨੂੰ ਅਸੀਂ ਲਿਆ ਰਹੇ ਹਾਂ ਤੇ ਉਹਨਾਂ ਨੂੰ ਥਾਂ ਦੇ ਰਹੇ ਹਾਂ।
ਭੈਣ ਜੀ ਬਿੰਦੂ ਹੋਰਾਂ ਨੇ ਔਰ ਪ੍ਰਧਾਨ ਜੀ ਹੋਰਾਂ ਨੇ ਬੜੀ ਤੱਥ ਭਰਪੂਰ ਗੱਲ ਜਿਹੜੀ ਆ ਉਹ ਤੱਥਾਂ ਦੇ ਨਾਲ ਕਰੀ। ਜਦੋਂ ਅਸੀਂ ਇਹ ਸਵਾਲ ਇਹਨਾਂ ਕੋਲ ਚੁੱਕੇ ਤਾਂ ਇਹਨਾਂ ਨੇ ਆਪਣੇ ਰਜਿਸਟਰ ਕੱਢ ਕੇ ਤੱਥਾਂ ਨਾਲ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਤੇ ਸਾਬਤ ਕੀਤਾ ਕਿ ਤੁੱਕਾ ਤੱਕਾ ਕੋਈ ਨਹੀਂ, ਨਾ ਫੰਡ ਦਾ ਨਾ ਇਕੱਠ ਦਾ, ਰੋਜ਼ ਦੀ ਹਾਜ਼ਰੀ ਲੱਗਦੀ ਆ, ਰੋਜ਼ ਦਾ ਰਿਕਾਰਡ ਰੱਖਿਆ ਜਾਂਦਾ। ਅਸੀਂ ਚਾਹਾਂਗੇ ਕਿ ਬਾਕੀ ਜਥੇਬੰਦੀਆਂ ਵੀ ਐਦਾਂ ਹੀ ਆਪਣੇ ਅੰਦਰ ਜਿਹੜਾ ਇਸ ਚੀਜ਼ ਦਾ ਰਿਕਾਰਡ ਔਰ ਅਨੁਸ਼ਾਸਨ ਜਿਹੜਾ ਉਹ ਮੇਨਟੇਨ ਕਰਨ। ਲਾਈਵ ਸੱਚ ਟੀਵੀ ਤੋਂ ਬਖਸ਼ੀਸ਼ ਆਜ਼ਾਦ, ਕੈਮਰਾਮੈਨ ਗੁਰਪ੍ਰੀਤ ਮਾੜੀ ਦੇ ਨਾਲ ਬਹੁਤ।